ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਅੱਜ ਬਣਾਉਣ ਲੱਗੇ ਹਾਂ ਜੀ ਆਪਾਂ ਹਰੀ ਮਿਰਚ ਦਾ ਅਚਾਰ, ਬਹੁਤ ਹੀ ਵਧੀਆ ਤੇ ਖਰਾਬ ਵੀ ਨਹੀਂ ਹੁੰਦਾ ਬਿਲਕੁਲ ਵੀ ਇਹ। ਤੇ ਹਾਂਜੀ, ਆਪਾਂ ਲੈ ਲਈਆਂ 1 ਕਿਲੋ ਹਰੀਆਂ ਮਿਰਚਾਂ, ਇਹ ਛੋਟੀਆਂ ਮਿਰਚਾਂ ਜੀ, ਤੇ ਬਾਜ਼ਾਰ ਦੇ ਵਿੱਚ ਬਹੁਤ ਆਈਆਂ ਪਈਆਂ। ਤੇ ਇਸ ਦੇ ਵਿੱਚ ਜੀ ਆਪਾਂ ਚੀਰਾ ਲਗਾ ਲਿਆ ਇਸ ਤਰ੍ਹਾਂ, ਯਾਨੀ ਕਿ ਦੋ ਫਾੜਾਂ ਨਹੀਂ ਕਰੀਆਂ ਹੈਗੀਆਂ, ਆਪਾਂ ਇਸ ਤਰ੍ਹਾਂ ਚੀਰਾ ਹੀ ਲਗਾਇਆ। ਇਹ ਛੋਟੀਆਂ ਮਿਰਚਾਂ ਜੀ, ਇਹਨੂੰ ਪਹਿਲਾਂ ਆਪਾਂ ਧੋਤੀਆਂ, ਧੋ ਕੇ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਦੇ ਵਿੱਚ ਸਾਫ਼ ਕਰਕੇ ਸੁਕਾ ਲਈਆਂ ਧੁੱਪ ਦੇ ਵਿੱਚ, ਚੰਗੀ ਤਰ੍ਹਾਂ ਸੁੱਕ ਗਈਆਂ ਸੀ। ਜਿਹੜਾ ਅਚਾਰ ਪਾਉਣ ਵਾਲਾ ਆਪਾਂ ਇਹ ਬਰਤਬਾਨ ਲੈਣਾ, ਉਹ ਵੀ ਸੁੱਕਾ ਹੋਣਾ ਚਾਹੀਦਾ ਬਿਲਕੁਲ। ਇਹਨੂੰ ਵੀ ਆਪਾਂ ਸੁਕਾ ਲਿਆ ਸੀ ਧੁੱਪ ਦੇ ਵਿੱਚ। ਕੁਛ ਆਪਾਂ ਇਹਦੇ ਵਿੱਚ ਪਾ ਲਾਂਗੇ ਜਿੰਨਾ ਪੈ ਗਿਆ, ਜੇ ਸਾਰਾ ਪੈ ਗਿਆ ਤਾਂ ਠੀਕ ਆ, ਨਹੀਂ ਆਪਾਂ ਇੱਕ ਛੋਟਾ ਡੱਬਾ ਲੈ ਲਿਆ ਹੋਰ, ਆਪਾਂ ਇਹਦੇ ਵਿੱਚ ਪਾ ਲਾਂਗੇ। ਚਲੋ ਜੀ, ਸਭ ਤੋਂ ਪਹਿਲਾਂ ਇਹ ਮਿਰਚਾਂ ਕੱਟ ਲਈਆਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਇਹ ਮਸਾਲੇ। ਇਸ ਤੋਂ ਪਾਵਾਂਗੇ ਜੀ ਆਪਾਂ ਰਾਈ ਤੇ ਥੋੜ੍ਹੇ ਜਿਹੇ ਪਾਵਾਂਗੇ ਮੇਥੇ, ਜਿਹੜੇ ਆਪਾਂ ਅੰਬ ਦੇ ਅਚਾਰ ਦੇ ਵਿੱਚ ਪਾਉਣੇ ਹੁੰਦੇ ਆ। ਇਹ ਰਾਈ ਲੈ ਲਈ ਆਪਾਂ 50 ਕੁ ਗ੍ਰਾਮ। ਤੇ ਜ਼ਿਆਦਾ ਮਸਾਲੇ ਨਹੀਂ ਮੈਂ ਪਾਉਂਦੀ ਇਹਦੇ ਵਿੱਚ। ਪਹਿਲਾਂ ਜਿਹੜੀਆਂ ਵੀਡੀਓ ਪਾਈਆਂ, ਉਹਦੇ ਵਿੱਚ ਆਪਾਂ ਸੌਂਫ, ਅਜਵਾਇਣ, ਜੀਰਾ ਸਾਰਾ ਕੁਝ ਪਾਇਆ ਹੋਇਆ ਮਿਰਚਾਂ ਦੇ ਅਚਾਰ 'ਚ। ਇਹ ਆਪਾਂ ਸਿਰਫ ਦੋ ਮਸਾਲੇ ਹੀ ਪਾਵਾਂਗੇ ਇਹਦੇ ਵਿੱਚ। ਲਓ ਜੀ, ਆਪਾਂ ਇੱਕ ਚਮਚਾ ਕੁ ਮੇਥਿਆਂ ਦਾ ਪਾਵਾਂਗੇ ਤੇ ਰਾਈ ਪਾ ਦਾਂਗੇ। ਕੜਛੀ ਹੈ ਜੀ ਇੱਕ ਭਰ ਕੇ ਪਾਤੀ, ਬਸ 50 ਕੁ ਗ੍ਰਾਮ ਰਾਈ ਜਿਹੜੀ ਮੈਂ ਪਾਤੀ ਇਹਦੇ ਵਿੱਚ ਕਿਲੋ ਮਿਰਚਾਂ 'ਚ। ਨੂਣ ਤੇ ਹਲਦੀ ਪਾਵਾਂਗੇ ਆਪਾਂ ਇਹਦੇ ਵਿੱਚ। ਲਓ ਜੀ, ਆਪਾਂ 100 ਕੁ ਗ੍ਰਾਮ ਜਿਹੜਾ ਨਮਕ ਪਾ ਦਾਂਗੇ ਇਹਦੇ ਵਿੱਚ, 100 ਤੋਂ ਵੱਧ ਹੀ ਪਾਵਾਂਗੇ ਥੋੜ੍ਹਾ ਜਿਹਾ। ਤੇ ਕੜਛੀ ਦੇ ਹਿਸਾਬ ਨਾਲ ਮੈਂ ਦੋ ਕੜਛੀਆਂ ਪਾ ਦਾਂਗੀ। 125 ਗ੍ਰਾਮ ਜਿਹੜਾ ਨਮਕ ਪਾ ਦਿਓ, 150 ਗ੍ਰਾਮ, 125 ਗ੍ਰਾਮ ਪਾ ਸਕਦੇ ਹਾਂ। ਤੇ ਬਾਕੀ ਜੇ ਆਪਾਂ ਨੂੰ ਲੱਗੇ ਵੀ ਘੱਟ ਆ ਨਮਕ ਤਾਂ ਦੁਬਾਰੇ ਵੀ ਪੈ ਜਾਊਗਾ, ਜੇ ਪਹਿਲਾਂ ਵੱਧ ਪਾਤਾ ਫਿਰ ਔਖਾ ਹੋ ਜਾਂਦਾ। ਇਹਦੇ ਵਿੱਚ ਜੀ ਆਪਾਂ ਇੱਕ ਕੜਛੀ ਪਾਤੀ ਹਲਦੀ ਵੀ। ਤੇ ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਹੀ ਮਿਕਸ ਕਰ ਲਾਂਗੇ। ਇਹ ਭਰ ਕੇ ਨਹੀਂ ਬਣਾਉਂਦੇ ਕਿਉਂਕਿ ਛੋਟੀਆਂ ਮਿਰਚਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਨੂਣ ਮਿਰਚ ਇਹਦੇ ਵਿੱਚ ਰਚ ਜੇ। ਸੌਰੀ, ਮਿਰਚਾਂ ਤਾਂ ਆਪਾਂ ਨਹੀਂ ਪਾਈਆਂ, ਨਮਕ ਤੇ ਹਲਦੀ ਤੇ ਜਿਹੜੇ ਇਹਦੇ ਵਿੱਚ ਪਾਈ ਆਪਾਂ ਰਾਈ ਵਗੈਰਾ। ਕੱਲੀ ਰਾਈ ਦੇ ਨਾਲ ਵੀ ਮਿਰਚਾਂ ਜਿਹੜੀਆਂ ਬਹੁਤ ਵਧੀਆ ਬਣਦੀਆਂ। ਆਹ ਦੇਖੋ, ਜਿਹੜੀ ਹਲਦੀ ਤੇ ਨਮਕ ਆ ਨਾ, ਇਹ ਚੰਗੀ ਤਰ੍ਹਾਂ ਮਿਰਚਾਂ ਦੇ ਵਿੱਚ ਰਚ ਜਾਣਾ ਇਹ, ਜਦੋਂ ਆਪਾਂ ਇਸ ਤਰ੍ਹਾਂ ਕਰਕੇ ਪਾਵਾਂਗੇ।
ਦੇਗੀ ਮਿਰਚ ਵੀ ਪਾ ਸਕਦੇ ਹਾਂ ਜੀ ਆਪਾਂ ਇਹਦੇ ਵਿੱਚ ਕਲਰ ਵਾਸਤੇ, ਤੇ ਮੈਂ ਨਹੀਂ ਪਾਈ ਹੈਗੀ ਵਿੱਚ। ਬਸ ਨੂਣ, ਹਲਦੀ ਤੇ ਨਮਕ ਤੇ ਆਪਾਂ ਮੇਥੇ ਤੇ ਇਹਦੇ ਵਿੱਚ ਪਾਇਆ ਜੀ ਆਪਾਂ ਰਾਈ। ਬਸ ਦੋ ਮਸਾਲਿਆਂ ਨਾਲ ਹੀ ਅਚਾਰ ਜਿਹੜਾ ਆਪਾਂ ਬਣਾ ਕੇ ਤਿਆਰ ਕਰਾਂਗੇ, ਬਹੁਤ ਵਧੀਆ ਬਣਦਾ। ਪਹਿਲਾਂ ਆਪਾਂ ਲਾਲ ਮਿਰਚਾਂ ਦਾ ਅਚਾਰ ਪਾਇਆ ਸੀ, 2 ਮਹੀਨੇ ਹੋ ਗਏ, ਦੋ ਤੋਂ ਵੱਧ ਹੀ ਹੋ ਗਏ, ਹਜੇ ਵੀ ਵਧੀਆ ਪਿਆ, ਬਿਲਕੁਲ ਵੀ ਖਰਾਬ ਨਹੀਂ ਹੋਇਆ। ਇਸ ਵਰਤਬਾਨ 'ਚ ਹੀ ਪਾਇਆ ਸੀ ਤੇ ਮੈਂ ਹੁਣ ਨਾ ਕੱਢ ਕੇ ਰੱਖਤਾ ਪਾਸੇ। ਲਓ ਜੀ, ਚੰਗੀ ਤਰ੍ਹਾਂ ਇਹਦੇ ਵਿੱਚ ਇਸ ਤਰ੍ਹਾਂ ਹਲਦੀ ਤੇ ਨਮਕ ਰਚ ਗਿਆ ਤੇ ਹੁਣ ਆਪਾਂ ਤੇਲ ਪਾ ਦਿੰਦੇ ਹਾਂ। ਤੇਲ ਜਿਹੜਾ ਆਪਾਂ 250 ਗ੍ਰਾਮ ਪਾ ਦਾਂਗੇ ਇਹਦੇ ਵਿੱਚ। ਬਸ ਗਲਾਸ ਕੁ ਪਾ ਦੂੰਗੀ ਛੋਟਾ ਮੈਂ ਜਿਹੜਾ। ਇਸ ਤਰ੍ਹਾਂ ਇਹਨੂੰ ਮਲ ਕੇ ਨਾ ਇਹਦੇ ਵਿੱਚ ਜਿਹੜਾ ਮਿਰਚਾਂ, ਹਾਂ ਸੌਰੀ, ਆਪਣਾ ਨਮਕ ਤੇ ਹਲਦੀ ਰਚ ਜਾਣਗੇ ਮਸਾਲੇ ਮਿਰਚ ਦੇ ਵਿੱਚ। ਲਓ ਜੀ, ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ, ਦੇਖੋ ਬਹੁਤ ਹੀ ਵਧੀਆ ਲੱਗਦਾ। ਨਾਲੇ ਆਪਾਂ ਜ਼ਿਆਦਾ ਮਸਾਲੇ ਨਹੀਂ ਪਾਏ, ਸਿਰਫ ਦੋ ਮਸਾਲਿਆਂ ਦੇ ਨਾਲ ਤੇ 5 ਮਿੰਟਾਂ 'ਚ ਹੀ ਇਹ ਜਿਹੜਾ ਅਚਾਰ ਬਣ ਕੇ ਤਿਆਰ ਹੋ ਗਿਆ ਆਪਣਾ ਹਰੀ ਮਿਰਚ ਦਾ। ਤੇ ਇਹ 3-4 ਦਿਨਾਂ ਦੇ ਵਿੱਚ ਹੀ ਖਾਣ ਵਾਲਾ ਹੋ ਜਾਂਦਾ ਜੀ। ਲਓ ਜੀ, ਬਹੁਤ ਵਧੀਆ ਬਣਿਆ, ਦੇਖੋ ਤੁਸੀਂ ਆਪ ਹੀ, ਕਲਰ ਵੀ ਕਿੰਨਾ ਸੋਹਣਾ ਆਇਆ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਵਰਤਬਾਨ ਦੇ ਵਿੱਚ। ਆਪਾਂ ਕੱਚ ਦੇ ਵਰਤਬਾਨ 'ਚ ਹੀ ਪਾਵਾਂਗੇ ਤੇ ਆਪਾਂ ਪਲਾਸਟਿਕ ਦੇ ਡੱਬੇ ਵਿੱਚ ਵੀ ਪਾ ਸਕਦੇ ਹਾਂ ਜੀ, ਜੇ ਨਾ ਹੋਵੇ ਕੱਚ ਦਾ। ਤੇ ਮਿਰਚਾਂ ਦੇ ਅਚਾਰ ਦੀਆਂ ਜਿਹੜੀਆਂ ਵੀਡੀਓ ਆਪਣੀਆਂ ਹੋਰ ਕਾਫੀ ਸਾਰੀਆਂ ਪਾਈਆਂ ਹੋਈਆਂ, ਮਸਾਲੇ ਵਾਲੀਆਂ ਵੀ, ਵਧੀਆ ਮਸਾਲਾ ਪਾ ਕੇ, ਤੁਸੀਂ ਉਹ ਵੀ ਦੇਖ ਸਕਦੇ ਆ। ਤੇ ਇਹਨੂੰ ਨਾ ਆਪਾਂ ਪਾ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ, ਦੋ ਤਿੰਨ ਡੰਗ ਜਿਹੜਾ ਹਿਲਾਵਾਂਗੇ ਆਪਾਂ ਇਹਨੂੰ, ਵੀ ਸਵੇਰੇ ਸ਼ਾਮ ਜਿਵੇਂ ਆਪਾਂ ਹਿਲਾ ਦਈਏ, 2-3 ਦਿਨ ਹਿਲਾ ਦਿਓ ਤੇ ਉਸ ਤੋਂ ਬਾਅਦ ਇਹ ਜਿਹੜਾ ਅਚਾਰ 4-5 ਦਿਨਾਂ ਦੇ ਵਿੱਚ ਵਧੀਆ ਅਚਾਰ ਬਣ ਜਾਂਦਾ। ਲਓ ਜੀ, ਆਪਾਂ ਥੋੜ੍ਹਾ ਜਿਹਾ ਬਚ ਗਈਆਂ ਆਪਣੀਆਂ ਮਿਰਚਾਂ, ਨੱਪ ਕੇ ਤਾਂ ਪੈ ਵੀ ਜਾਣਗੀਆਂ ਤੇ ਬਾਕੀ ਮੈਂ ਉਸ ਡੱਬੇ ਦੇ ਵਿੱਚ ਪਾ ਦੂੰ ਜੇ ਬਚ ਗਈਆਂ ਤਾਂ। ਵੈਸੇ ਆਪਾਂ ਨੱਪ ਕੇ ਪਾ ਦਿੰਦੇ ਹਾਂ, ਕੱਲ੍ਹ ਨੂੰ ਤਾਂ ਇਹ ਥੋੜ੍ਹਾ ਜਿਹਾ ਘਟ ਹੀ ਜਾਣਾ, ਬਹਿ ਜਾਂਦਾ ਹੁੰਦਾ ਥੱਲੇ ਜੀ।
ਤੁਸੀਂ ਗਲਵਜ਼ ਚੜ੍ਹਾ ਕੇ ਵੀ ਉੱਪਰ ਬਣਾ ਸਕਦੇ ਆ ਜੀ, ਪਰ ਮੇਰੇ ਹੱਥ ਦਾ ਅਚਾਰ ਜਿਹੜਾ ਨਹੀਂ ਖਰਾਬ ਹੁੰਦਾ ਗਾ, ਮੈਂ ਇਸੇ ਤਰ੍ਹਾਂ ਹੀ ਪਾ ਲੈਂਦੀ ਹਾਂ। ਤੇ ਹੱਥ ਜਿਹੜੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਕਿਉਂਕਿ ਮਿਰਚਾਂ ਕੌੜੀਆਂ ਹੁੰਦੀਆਂ। ਲਓ ਜੀ, ਸਾਰੀਆਂ ਮਿਰਚਾਂ ਜਿਹੜੀਆਂ ਆਪਣੀਆਂ 1 ਕਿਲੋ ਸੀਗੀਆਂ, ਵਰਤਮਾਨ ਦੇ ਵਿੱਚ ਪੈ ਗਈਆਂ। ਆਪਾਂ ਨੂੰ ਦੂਜਾ ਡੱਬਾ ਲਬੇੜਨ ਦੀ ਜ਼ਰੂਰਤ ਨਹੀਂ ਪਈ। ਤੇ ਇਹ ਸਵੇਰ ਨੂੰ ਜਿਵੇਂ ਸੁਬਾਹ ਨੂੰ ਨਾ ਥੱਲੇ ਜਿਹੇ ਨੂੰ ਹੋ ਜਾਣਗੀਆਂ ਫਿਰ ਇਹ, ਤੇ ਫਿਰ ਆਪਾਂ ਇਹਨੂੰ ਉੱਪਰ ਥੱਲੇ ਕਰਕੇ ਤੇ ਇਹਨਾਂ ਨੂੰ ਹਿਲਾ ਲਾਂਗੇ। ਬਸ ਦੋ ਤੋਂ ਤਿੰਨ ਡੰਗ ਹਿਲਾਵਾਂਗੇ, ਉਸ ਤੋਂ ਬਾਅਦ ਇਹ ਵਧੀਆ ਬਣ ਜਾਣਾ ਅਚਾਰ, 4-5 ਦਿਨਾਂ 'ਚ ਖਾਣ ਵਾਲਾ ਹੋ ਜਾਂਦਾ। ਲਓ ਜੀ, ਆਪਾਂ ਹੱਥ ਧੋ ਲਈਏ, ਅਚਾਰ ਆਪਾਂ ਸਾਰਾ ਪਾਤਾ। ਲਓ ਜੀ, ਆਪਾਂ ਵਰਤਵਾਨ ਨੂੰ ਕਰ ਦਿੰਦੇ ਹਾਂ ਸਾਫ਼। ਤੇ ਸਾਈਡਾਂ ਤੇ ਥੋੜ੍ਹਾ ਜਿਹਾ ਹੱਥ ਜੇ ਲੱਗ ਗਏ ਸੀ ਮੇਰੇ, ਤੇ ਇਹਦੇ ਵਿੱਚ ਪਾਤਾ। ਦੇਖੋ, ਆਪਾਂ ਇਸ ਤਰ੍ਹਾਂ ਹਿਲਾ ਦਾਂਗੇ, ਇਹਨੇ ਘਟ ਜਾਣਾ ਥੋੜ੍ਹਾ ਜਿਹਾ, ਅਚਾਰ ਬਹਿ ਜਾਂਦਾ ਹੁੰਦਾ ਥੱਲੇ ਤੇ ਘਟ ਜੂਗਾ। ਜੇ ਆਪਾਂ ਨੂੰ ਲੱਗੇ ਨਾ ਖਾਣ ਵੇਲੇ ਵੀ ਨਮਕ ਘੱਟ ਆ ਹਨਾ, 4 ਕੁ ਦਿਨਾਂ ਬਾਅਦ ਆਪਾਂ ਖਾ ਕੇ ਚੈੱਕ ਕਰਾਂਗੇ, ਫਿਰ ਨਮਕ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹੋਰ ਪਾ ਕੇ ਵੀ ਰਲਾ ਸਕਦੇ ਹਾਂ। ਜੇ ਆਪਾਂ ਪਹਿਲਾਂ ਵੱਧ ਪਾ ਲਿਆ, ਫਿਰ ਵੀ ਇਹਦਾ ਕੋਈ ਹੱਲ ਨਹੀਂ ਹੋ ਸਕਦਾ, ਬਾਅਦ ਵਿੱਚ ਹੱਲ ਹੋ ਸਕਦਾ। ਇਸ ਕਰਕੇ ਆਪਾਂ ਘੱਟ ਲੱਗੇ ਤਾਂ ਬਾਅਦ ਵਿੱਚ ਪਾ ਸਕਦੇ ਹਾਂ। ਲਓ ਜੀ, ਆਪਣਾ ਮਿਰਚ ਦਾ ਅਚਾਰ ਬਣ ਕੇ ਰੈਡੀ ਆ। ਤੇ ਠੀਕ ਹੈ ਜੀ, ਤੁਸੀਂ ਵੀ ਬਣਾਇਓ, ਸਿੰਪਲ ਜਿਹੇ ਤਰੀਕੇ ਨਾਲ ਬਣਾਇਆ ਆਪਾਂ, ਬਿਲਕੁਲ ਆਸਾਨ ਤਰੀਕੇ ਨਾਲ। ਤੇ ਠੀਕ ਹੈ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਾਇਆ ਕਰੋ। ਚੈਨਲ ਤੇ ਜੇ ਪਹਿਲੀ ਵਾਰ ਆਉਂਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।